ਹੈਲੋ ਦੋਸਤੋ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਜਿਹੜੀ ਰੈਸਪੀ ਬਣਾਉਣੀ ਆ, ਉਹ ਆਲੂ ਦੀ ਸਬਜ਼ੀ ਬਣਾਉਣੀ ਆ, ਜਿਹਦੇ ਲਈ ਆਪਾਂ ਛੋਟੇ ਛੋਟੇ ਆਲੂ ਆ ਜਿਹੜੇ ਉਹ ਛੋਟੇ ਸਾਈਜ਼ ਦੇ ਵਿੱਚ ਲੈ ਲਏ ਆ ਇੱਦਾਂ ਦੇ, ਤੇ ਜ਼ਿਆਦਾ ਵੱਡੇ ਸਾਈਜ਼ ਦੇ ਨਹੀਂ ਆਪਾਂ ਲੈਣੇ, ਆਪਾਂ ਛੋਟੇ ਸਾਈਜ਼ ਦੇ ਹੀ ਲਵਾਂਗੇ ਆਲੂ। ਜ਼ਿਆਦਾ ਛੋਟੇ ਵੀ ਨਹੀਂ ਲੈਣੇ, ਮਤਲਬ ਮੀਡੀਅਮ ਜਿਹੇ ਸਾਈਜ਼ ਦੇ ਲਵਾਂਗੇ। ਤੇ ਇਹ ਤੁਸੀਂ ਆਪਣੀ ਅਕੋਰਡਿੰਗਲੀ ਕੁਆਂਟਿਟੀ ਦੇ ਵਿੱਚ ਲੈ ਸਕਦੇ ਹੋ, ਅੱਧਾ ਕਿੱਲੋ, ਕਿੱਲੋ, ਜਿੰਨੀ ਵੀ ਤੁਸੀਂ ਸਬਜ਼ੀ ਬਣਾਉਣੀ ਹੈ। ਤੇ ਇੱਥੇ ਆਪਾਂ ਅੱਧਾ ਕਿੱਲੋ ਲਏ ਨੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬੋਇਲ ਕਰ ਲਾਂਗੇ। ਆਪਾਂ ਲੈ ਲਿਆ ਕੁੱਕਰ, ਤੇ ਕੁੱਕਰ ਦੇ ਵਿੱਚ ਆਪਾਂ ਸਾਰੇ ਆਲੂ ਹੈ ਜਿਹੜੇ ਉਹ ਪਾ ਦੇਵਾਂਗੇ, ਤੇ ਪਾਣੀ ਪਾ ਕੇ ਇਹਨਾਂ ਨੂੰ ਜਿੰਨੇ ਪਾਣੀ ਦੇ ਵਿੱਚ ਇਹ ਡਿੱਪ ਹੋ ਜਾਣ ਸਾਰੇ, ਓਨਾ ਕੁ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਵਿਸਲ ਲਗਵਾਵਾਂਗੇ, ਕਿਉਂਕਿ ਇਹ ਸਾਡੇ ਘਰ ਦੇ ਉਗਾਏ ਹੋਏ ਆਲੂ ਨੇ, ਤਾਂ ਕਰਕੇ ਮਤਲਬ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ, ਇਹ ਥੋੜ੍ਹੇ ਟਾਈਮ ਦੇ ਵਿੱਚ ਹੀ ਪੱਕ ਜਾਂਦੇ ਆ। ਤੇ ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਨਮਕ ਦਾ ਪਾਤਾ। ਇਹਦੇ ਨਾਲ ਕੀ ਆਲੂ ਜਿਹੜੇ ਆ ਉਹ ਫਟਦੇ ਨਹੀਂ ਹੈਗੇ ਤੇ ਪ੍ਰੋਪਰਲੀ ਮਤਲਬ ਇਹ ਗਲ ਜਾਂਦੇ ਨੇਗੇ। ਤੇ ਹੁਣ ਆਪਾਂ ਇਹਨਾਂ ਦੀ ਇੱਕ ਵਿਸਲ ਲਗਵਾਵਾਂਗੇ, ਢੱਕਣ ਲਗਾ ਕੇ, ਇੱਕ ਵਿਸਲ ਲਗਾ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇਹ ਸਾਰੇ ਔਰਗੈਨਿਕ ਨੇਗੇ, ਮਤਲਬ ਆਪਾਂ ਇਹਦੇ ਵਿੱਚ ਕੋਈ ਵੀ ਖਾਦ ਵਗੈਰਾ ਕੁਛ ਵੀ ਨਹੀਂ ਪਾਇਆ ਹੈਗਾ, ਘਰ ਦੇ ਉਗਾਏ ਹੋਏ ਆਲੂ ਨੇ ਸਾਡੇ ਇਹ। ਤੇ ਇਸ ਤੋਂ ਬਾਅਦ ਹੁਣ ਇੱਕ ਵਿਸਲ ਲੱਗ ਗਈ ਆ ਆਪਣੇ ਆਲੂ, ਇਹ ਦੇਖੋ ਬਿਲਕੁਲ ਵੀ ਫਟੇ ਨਹੀਂ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਜਿਹੜਾ ਇਹਨਾਂ ਦਾ ਛਿਲਕਾ ਉਤਾਰ ਲਵਾਂਗੇ ਇਹਨਾਂ ਨੂੰ ਠੰਡੇ ਕਰਕੇ। ਤੇ ਇਹ ਨਾ ਮੇਰੇ ਤੋਂ ਛਿੱਲਦੇ ਛਿੱਲਦੇ ਦੋ ਕੁ ਜਿਹੜੇ ਹੈਗੇ ਸੀਗੇ ਉਹ ਮਤਲਬ ਇੱਦਾਂ ਹੀ ਬਿਲਕੁਲ ਉਹ ਹੋ ਗਏ ਨੇਗੇ ਖਰਾਬ ਜਿਹੇ, ਕਿਉਂਕਿ ਬਹੁਤ ਹੀ ਜਲਦੀ ਇਹਨਾਂ ਦਾ ਛਿਲਕਾ ਜਿਹੜਾ ਉਤਰ ਜਾਂਦਾ। ਇੱਦਾਂ ਦੇਖੋ ਸਾਰੇ ਆਲੂ ਦਾ ਤੁਸੀਂ ਇੱਕ ਵਾਰ ਦੇ ਵਿੱਚ ਹੀ ਛਿਲਕਾ ਜਿਹੜਾ ਉਤਾਰ ਸਕਦੇ ਹੋਗੇ। ਇੰਨੇ ਅੱਛੇ ਇਹ ਹੁੰਦੇ ਆ ਆਲੂ, ਮਤਲਬ ਸੋਫਟ ਹੁੰਦੇ ਆ ਬਿਲਕੁਲ ਹੀ ਅੰਦਰੋਂ। ਤੇ ਇੱਦਾਂ ਸਾਰੇ ਛਿੱਲ ਲਵਾਂਗੇ ਆਪਾਂ। ਇਹ ਸਾਰੇ ਮੈਂ ਛਿੱਲ ਲਏ ਆਲੂ, ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰਾਂਗੇ। ਉਸ ਤੋਂ ਬਾਅਦ ਥੋੜ੍ਹੇ ਗਰਮ ਜਿਹੇ ਆ ਇਹ, ਠੰਡੇ ਹੋ ਲੈਣ ਦਿਓ। ਤੇ ਹੁਣ ਆਪਾਂ ਲੈ ਲਾਂਗੇ ਕੜਾਹੀ, ਤੇ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਹੈ ਜਿਹੜਾ ਉਹ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜ੍ਹਾ ਹੀ ਪਾਵਾਂਗੇ ਆਪਾਂ, ਜ਼ਿਆਦਾ ਤੇਲ ਨਹੀਂ ਯੂਜ਼ ਕਰਦੇ ਹੈਗੇ। ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਾਂਗੇ, ਤੇ ਤੇਲ ਨੂੰ ਜਿੰਨਾ ਟਾਈਮ ਆਪਣਾ ਤੇਲ ਹੈ ਜਿਹੜਾ ਗਰਮ ਹੋਊਗਾ, ਓਨਾ ਟਾਈਮ ਆਪਾਂ ਆਲੂ ਹੈ ਜਿਹੜੇ ਉਹ ਮੈਸ਼ ਕਰ ਲਾਂਗੇ। ਆਪਾਂ ਹੱਥ ਦੇ ਨਾਲ ਹੀ ਇਹਨਾਂ ਨੂੰ ਆਲੂਆਂ ਨੂੰ ਮੈਸ਼ ਕਰਾਂਗੇ, ਉੱਦਾਂ ਤੁਸੀਂ ਨਾਈਫ ਦੇ ਨਾਲ ਕੱਟ ਨਹੀਂ ਕਰਨੇ ਹੈਗੇ, ਤਾਂ ਕਿਉਂਕਿ ਸ਼ੇਪ ਦੇ ਵਿੱਚ ਚਲੇ ਜਾਂਦੇ। ਇੱਦਾਂ ਆਪਾਂ ਇਹਨਾਂ ਨੂੰ ਸ਼ੇਪ ਨਹੀਂ ਦੇਣੀ ਹੈਗੀ, ਤਾਂ ਇੱਦਾਂ ਹੀ ਆਪਾਂ ਇਹਨਾਂ ਨੂੰ ਹੱਥ ਦੇ ਨਾਲ ਪ੍ਰੈਸ ਕਰਕੇ ਮਤਲਬ ਤੇ ਇੱਦਾਂ ਤੋੜ ਲਾਂਗੇ ਸਾਰਾ ਇੱਕ ਇੱਕ ਆਲੂ ਸਾਰੇ ਆਪਾਂ ਇੱਦਾਂ ਮੈਸ਼ ਕਰ ਲਾਂਗੇ ਛੋਟੇ ਪੀਸਿਸ ਦੇ ਵਿੱਚ, ਜਿਹਦੇ ਨਾਲ ਕਿ ਸਾਡੀ ਗ੍ਰੇਵੀ ਹੈ ਜਿਹੜੀ ਉਹ ਵੀ ਥਿੱਕ ਬਣ ਜਾਂਦੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਪਿਆਜ਼, ਟਮਾਟਰ, ਲਸਣ ਕੁਛ ਵੀ ਨਹੀਂ ਐਡ ਕਰ ਰਹੇ, ਸਿਰਫ ਆਲੂ ਅਤੇ ਸੁੱਕੇ ਮਸਾਲੇ ਪਾ ਕੇ ਆਪਾਂ ਇਹ ਸਬਜ਼ੀ ਹੈ ਜਿਹੜੀ ਬਣਾਉਣੀ ਹੈਗੀ। ਅਤੇ ਬਹੁਤ ਹੀ ਈਜ਼ੀਲੀ ਅਤੇ ਬਹੁਤ ਹੀ ਮਤਲਬ ਜਲਦੀ ਬਣ ਜਾਂਦੀ ਹੈ, ਕੁਇਕਲੀ ਬਣ ਜਾਂਦੀ ਹੈ। ਜਿਵੇਂ ਸਿਰਫ ਆਪਾਂ ਆਲੂ ਹੀ ਉਬਾਲਣੇ ਆ, ਉਸ ਤੋਂ ਇਲਾਵਾ ਆਪਾਂ ਕੁਛ ਵੀ ਨਹੀਂ ਕਰਨਾ, ਕੋਈ ਪਿਆਜ਼, ਲਸਣ, ਟਮਾਟਰ ਨਹੀਂ ਕੱਟਣਾ ਹੈਗਾ। ਤਾਂ ਇੱਦਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮੈਸ਼ ਕਰ ਲਾਂਗੇ, ਇਕੱਲੇ ਇਕੱਲੇ ਆਲੂ ਨੂੰ ਮੈਸ਼ ਕਰ ਲਿਆ ਆਪਾਂ।
ਅਤੇ ਉੱਧਰ ਸਾਡਾ ਤੇਲ ਵੀ ਹੈ ਜਿਹੜਾ ਉਹ ਆਪਾਂ ਦੇਖ ਰਹੇ ਹਾਂਗੇ ਕਿ ਉਹ ਗਰਮ ਹੋ ਚੁੱਕਿਆ ਆਲਰੇਡੀ, ਅਤੇ ਉਹਦੇ ਵਿੱਚ ਆਪਾਂ ਹੁਣ ਜਿਹੜੇ ਮਸਾਲੇ ਉਹ ਪਾ ਦਾਂਗੇ। ਅਤੇ ਇਹ ਸਾਡਾ ਤੇਲ ਦੇਖੋ ਸੇਕ ਨਿਕਲਣ ਲੱਗ ਗਿਆ ਇਹਦੇ ਵਿੱਚੋਂ ਅਤੇ ਪ੍ਰੋਪਰ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਿਆਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਅਤੇ ਕਸ਼ਮੀਰੀ ਲਾਲ ਮਿਰਚ ਪਾ ਦਿਆਂਗੇ ਅਤੇ ਹਲਦੀ ਪਾਊਡਰ ਪਾਵਾਂਗੇ। ਉਸ ਤੋਂ ਜ਼ਿਆਦਾ ਆਪਾਂ ਹੋਰ ਕੋਈ ਮਸਾਲਾ ਨਹੀਂ ਪਾਉਂਦੇ ਹੈਗੇ। ਤੁਸੀਂ ਚਾਹੋ ਤਾਂ ਮਤਲਬ ਇਹਦੇ ਵਿੱਚ ਗਰਮ ਮਸਾਲਾ ਪਾ ਸਕਦੇ ਹੋ ਜਾਂ ਧਨੀਆ ਪਾਊਡਰ ਜਾਂ ਕੋਈ ਵੀ ਹੋਰ ਮਸਾਲਾ ਤੁਸੀਂ ਐਡ ਕਰਨਾ ਤਾਂ ਕਰ ਸਕਦੇ ਹੋ। ਜੇ ਤੁਸੀਂ ਥੋੜ੍ਹਾ ਖੱਟਾਪਨ ਚਾਹੀਦਾ, ਲਾਈਕ ਤੁਸੀਂ ਜਿਵੇਂ ਆਪਾਂ ਪੂਰੀ ਦੇ ਨਾਲ ਖਾਣੀ ਹੈ ਇਹ ਸਬਜ਼ੀ, ਤਾਂ ਥੋੜ੍ਹੀ ਜਿਹੀ ਖੱਟੀ ਜ਼ਿਆਦਾ ਅੱਛੀ ਲੱਗਦੀ ਹੈ, ਤਾਂ ਉਹਦੇ ਲਈ ਤੁਸੀਂ ਆਮਚੂਰ ਪਾਊਡਰ ਇਹਦੇ ਵਿੱਚ ਪਾ ਸਕਦੇ ਹੋ। ਅਤੇ ਇੱਦਾਂ ਆਪਾਂ ਸਾਰੇ ਆਲੂ ਹੈ ਜਿਹੜੇ ਉਹ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਦਾਂ ਇਹਨੂੰ ਹਿਲਾ ਲੈਣਾ ਅਤੇ ਤੁਸੀਂ ਦੇਖੋਗੇ ਗ੍ਰੇਵੀ ਬਹੁਤ ਹੀ ਅੱਛੀ ਥਿੱਕ ਬਣਦੀ ਹੈਗੀ, ਇੱਦਾਂ ਨਹੀਂ ਪਤਲੀ ਗ੍ਰੇਵੀ ਨਹੀਂ ਬਣਦੀ ਹੈਗੀ। ਤੁਸੀਂ ਇੱਦਾਂ ਇਹਨਾਂ ਨੂੰ ਸੁੱਕੇ ਰੱਖਣਾ, ਸੁੱਕੇ ਵੀ ਰੱਖ ਸਕਦੇ ਹੋ, ਬਟ ਮੈਂ ਇਹਨਾਂ ਨੂੰ ਗ੍ਰੇਵੀ ਵਾਲੇ ਬਣਾਵਾਂਗੀ। ਤਾਂ ਇੱਦਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਫਿਰ ਪਾਣੀ ਪਾ ਦੇਵਾਂਗੇ ਇਹਨਾਂ ਨੂੰ, ਤਾਂ ਕਿ ਜਿਹੜਾ ਮਸਾਲਾ, ਨਮਕ, ਮਿਰਚ ਆ ਉਹ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ, ਆਲੂਆਂ ਦੇ ਵਿੱਚ ਮਿਕਸ ਹੋ ਜਾਵੇ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਅਤੇ ਸਬਜ਼ੀ ਹੈ ਜਿਹੜੀ ਆਪਣੀ 10 ਕੁ ਮਿੰਟ ਦੇ ਵਿੱਚ ਬਣ ਕੇ ਉਹ ਜਿਹੜੀ ਰੈਡੀ ਹੋ ਜਾਏਗੀ। ਅਤੇ ਇੱਦਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ 5 ਕੁ ਮਿੰਟ ਦੇ ਲਈ ਸੇਕ ਲਗਵਾਵਾਂਗੇ। ਇੱਦਾਂ ਦੇਖੋ, ਔਰ ਇਹਦਾ ਕਲਰ ਵੀ ਕਿੰਨਾ ਵਧੀਆ ਆਇਆ ਅਤੇ ਸਵਾਦ ਵੀ ਬਹੁਤ ਬਣਦੀ ਹੈ। ਤੁਸੀਂ ਪਰੌਂਠੀ ਨਾਲ ਖਾਣੀ ਹੈ, ਰੋਟੀ ਨਾਲ, ਪੂਰੀ ਨਾਲ, ਜਿਵੇਂ ਵੀ ਖਾਣੀ ਤੁਸੀਂ ਖਾ ਸਕਦੇ ਹੋ। ਅਤੇ ਉਸ ਤੋਂ ਬਾਅਦ ਇਹ ਹੈਗੀ ਹੈ ਮੇਰੇ ਕੋਲ ਮੇਥੀ, ਜਿਹੜੀ ਕਿ ਸਾਡੇ ਘਰ ਦੀ ਉਗਾਈ ਹੋਈ ਸੀ ਅਤੇ ਆਪਾਂ ਇਹਨੂੰ ਸੁਕਾ ਕੇ ਰੱਖਿਆ ਹੋਇਆ ਇੱਦਾਂ ਪੈਕਟ ਦੇ ਵਿੱਚ ਪਾ ਕੇ, ਅਤੇ ਕਾਫੀ ਸਾਰੀ ਕੁਆਂਟਿਟੀ ਦੇ ਵਿੱਚ ਆਪਾਂ ਮੇਥੀ ਹੈ ਜਿਹੜੀ ਉਹ ਇਹਦੇ ਵਿੱਚ ਪਾ ਦੇਵਾਂਗੇ ਅਤੇ ਹਰਾ ਧਨੀਆ ਵੀ ਇਹਦੇ ਵਿੱਚ ਪਾ ਦਿਆਂਗੇ ਅਤੇ ਇਹਦੇ ਨਾਲ ਟੇਸਟ ਹੈ ਜਿਹੜਾ ਉਹ ਬਹੁਤ ਹੀ ਲਾਜਵਾਬ ਆਉਂਦਾ ਹੈਗਾ। ਅਤੇ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ, ਸਬਜ਼ੀ ਬਣਦੀ ਵੀ ਬਹੁਤ ਜਲਦੀ ਆ, ਕੋਈ ਐਫਰਟ ਨਹੀਂ ਕਰਨਾ ਪੈਂਦਾ, ਸਿਰਫ ਇੱਕ ਆਲੂ ਉਬਾਲਣੇ, ਉਸ ਤੋਂ ਜ਼ਿਆਦਾ ਕੁਛ ਵੀ ਨਹੀਂ। ਅਤੇ ਇਹ 5-10 ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੀ ਹੈ ਅਤੇ ਟੇਸਟ ਦੇ ਵਿੱਚ ਇੰਨੀ ਅੱਛੀ ਲੱਗਦੀ ਹੈ। ਅਤੇ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਅਤੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਕਿ ਰੈਸਿਪੀਜ਼ ਕਿਵੇਂ ਦੀਆਂ ਲੱਗਦੀਆਂ ਨੇ ਅਤੇ ਹੋਰ ਸੁਜੈਸ਼ਨਸ ਵੀ ਦੇਣਾ ਕਿ ਕਿਵੇਂ ਦੀ ਰੈਸਿਪੀਜ਼ ਲੈ ਕੇ ਆਵਾਂ ਅੱਗੇ ਦੇ ਲਈ। ਦੇਖੋ ਇਹ ਕਿੱਦਾਂ ਕਿੰਨੀ ਵਧੀਆ ਬਣ ਗਈ ਹੈ ਅਤੇ ਇਹਦੀ ਗ੍ਰੇਵੀ ਵੀ ਦੇਖੋ ਪੂਰੀ ਐ ਰੈੱਡ ਆਈ ਹੈ ਉੱਪਰ, ਅਤੇ ਬਹੁਤ ਹੀ ਅੱਛੀ ਜਿਹੜੀ ਸਾਡੀ ਸਬਜ਼ੀ ਉਹ ਬਣ ਕੇ ਰੈਡੀ ਹੋ ਗਈ ਹੈ। ਚੈਨਲ ਨੂੰ ਦੇਖਣ ਦੇ ਲਈ, ਵੀਡੀਓ ਨੂੰ ਦੇਖਣ ਦੇ ਲਈ thank you ਸਾਰਿਆਂ ਦਾ।